ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਕਾਫੀ ਵਾਰ ਕੁਝ ਸਾਥੀਆਂ ਤੋਂ ਇੱਕ ਕੁਐਸਚਨ ਪੁੱਛਿਆ ਜਾਂਦਾ ਕਿ ਸਰ, ਅਸੀਂ B.ED ਤਾਂ ਕਰ ਲਈ ਹੈ, ਬਟ B.ED ਦੇ ਵਿੱਚ ਪ੍ਰੋਪਰ ਕੰਬੀਨੇਸ਼ਨ ਨਹੀਂ ਹੈਗੇ ਸੀਗੇ, ਜਾਂ ਫਿਰ ਜਿਹੜਾ ਸਬਜੈਕਟ ਅਸੀਂ B.ED ਵਿੱਚ ਕਰ ਲਿਆ, ਉਹ ਸੇਮ ਸਬਜੈਕਟ ਸਾਡੇ ਕੋਲ ਗ੍ਰੈਜੂਏਸ਼ਨ ਵਿੱਚ ਨਹੀਂ ਪੜ੍ਹਿਆ ਸੀਗਾ, ਜਿਹਦੇ ਕਰਕੇ ਅਸੀਂ ਕੋਈ ਵੀ ਟੀਚਰ ਬਣਨ ਦੇ ਲਈ ਐਲੀਜੀਬਲ ਨਹੀਂ ਹੈਗੇ। ਸੋ ਦੱਸੋ ਅਸੀਂ ਕੀ ਕਰ ਸਕਦੇ ਹਾਂ? ਇੱਕ ਐਡੀਸ਼ਨਲ ਪੇਪਰ ਦਾ ਪ੍ਰੋਸੈਸ ਵੀ ਹੁੰਦਾ, ਉਹਦੇ ਬਾਰੇ ਸਮਝਾ ਦਿਓ। ਸੋ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮੰਨ ਲਓ ਕੋਈ B B A, B C A, B Com ਜਾਂ ਫਿਰ ਕਈ ਵਾਰ B A ਵਾਲਾ ਸਾਥੀ ਜਿਹਨੇ B.ED ਕਰ ਲਈ ਹੈ ਤੇ ਉਹਨੇ ਕੰਬੀਨੇਸ਼ਨ ਕੀ ਰੱਖਿਆ? ਟੀਚਿੰਗ ਆਫ ਕਮਰਸ ਤੇ ਟੀਚਿੰਗ ਆਫ ਲੈਂਗੁਏਜ। ਹੁਣ ਜਿਹੜਾ ਤਾਂ ਉਹਨੇ ਕਮਰਸ ਵਾਲਾ ਕੰਬੀਨੇਸ਼ਨ ਕਰ ਲਿਆ, ਮੈਥ ਵਾਲਾ ਕੰਬੀਨੇਸ਼ਨ ਕਰ ਲਿਆ, ਕਿਉਂਕਿ ਕਈ ਵਾਰ ਉਹਨਾਂ ਨੂੰ ਟੀਚਿੰਗ ਆਫ ਮੈਥ ਦਾ ਵਿਸ਼ਾ ਦੇ ਦਿੱਤਾ ਜਾਂਦਾ, ਬਟ ਉਹਨਾਂ ਨੇ ਪ੍ਰੋਪਰ ਤਿੰਨ ਸਾਲ ਮੈਥ ਨਹੀਂ ਪੜ੍ਹਿਆ ਹੁੰਦਾ। ਸੋ ਜਿਹਦੇ ਕਰਕੇ ਕਹਿ ਸਕਦੇ ਹਾਂ ਉਹ ਤਾਂ ਮੈਥ ਦੇ ਟੀਚਰ ਬਣਨ ਦੇ ਲਈ ਵੀ ਐਲੀਜੀਬਲ ਨਹੀਂ ਹੈਗੇ, ਬਟ ਇੱਕ ਹੋਰ ਸਬਜੈਕਟ ਉਹਨਾਂ ਨੇ ਪੜ੍ਹਿਆ ਹੁੰਦਾ। ਮੈਕਸਿਮਮ ਕੇਸਿਸ ਦੇ ਵਿੱਚ ਵੇਖਿਆ ਜਾਂਦਾ ਕਿ ਉਹਨਾਂ ਨੇ ਟੀਚਿੰਗ ਆਫ ਲੈਂਗੁਏਜ ਪੜ੍ਹ ਲਿਆ ਹੁੰਦਾ, ਗ੍ਰੈਜੂਏਸ਼ਨ ਦੇ ਵਿੱਚ ਤਾਂ ਨਹੀਂ, ਗ੍ਰੈਜੂਏਸ਼ਨ ਦੇ ਵਿੱਚ ਉਹਨਾਂ ਨੇ ਇੱਕ ਜਾਂ ਫਿਰ ਦੋ ਸਮੈਸਟਰ ਦੇ ਵਿੱਚ ਅੰਗਰੇਜ਼ੀ ਦਾ ਵਿਸ਼ਾ ਪੜ੍ਹਿਆ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਨੇ B.ED ਵਿੱਚ ਇੱਕ ਮਾਈਨਰ ਸਬਜੈਕਟ ਰੱਖ ਲਿਆ ਹੁੰਦਾ ਟੀਚਿੰਗ ਆਫ ਲੈਂਗੁਏਜ, ਜਿਹਦੇ ਵਿੱਚ ਹਿੰਦੀ, ਪੰਜਾਬੀ, ਅੰਗਰੇਜ਼ੀ ਹੋ ਸਕਦੀ ਹੈ। ਹੁਣ ਕੁਐਸਚਨ ਇਹ ਹੈ ਕਿ ਸਰ, ਅਸੀਂ B.ED ਵਿੱਚ ਤਾਂ ਉਹ ਸਬਜੈਕਟ ਪੜ੍ਹ ਲਿਆ ਲੈਂਗੁਏਜ ਵਾਲਾ, ਕੀ ਅਸੀਂ ਐਡੀਸ਼ਨਲ ਪੇਪਰ ਦੇ ਕੇ ਇਨ ਫਿਊਚਰ ਲੈਂਗੁਏਜ ਦੇ ਟੀਚਰ ਬਣਨ ਦੇ ਲਈ ਜਿਹੜੀ ਐਲੀਜੀਬਿਲਟੀ ਹੈਗੀ ਉਹ ਪੂਰੀ ਕਰ ਸਕਦੇ ਹਾਂ? ਬਿਲਕੁਲ ਪੂਰੀ ਕਰ ਸਕਦੇ ਹੋ, ਕਿਉਂਕਿ ਹੁਣ ਤੁਸੀਂ B.ED ਦੇ ਵਿੱਚ ਪੈਸਾ ਲਗਾ ਚੁੱਕੇ ਹੋ, B.ED ਤੁਸੀਂ ਕਰ ਲਈ ਹੈ, ਗ੍ਰੈਜੂਏਸ਼ਨ ਵੀ ਕਰ ਲਈ ਹੈ, ਤੇ ਇਸ ਤੋਂ ਬਾਅਦ B.ED ਕਰੀ ਦਾ ਕੁਝ ਤਾਂ ਫਾਇਦਾ ਹੋਣਾ ਚਾਹੀਦਾ। ਸੋ ਇਸ ਤੋਂ ਬੈਟਰ ਤਾਂ ਇਹੀ ਹੈ ਕਿ ਜਿਹੜਾ ਇੱਕ ਅੱਧਾ ਸਬਜੈਕਟ ਦਾ ਜਿਹੜਾ ਕੰਬੀਨੇਸ਼ਨ ਬਣਦਾ ਉਹੀ ਬਣਾ ਲਈਏ। ਸੋ ਚਲੋ ਮੰਨ ਲੈਂਦੇ ਹਾਂ ਕਿ ਤੁਸੀਂ ਟੀਚਿੰਗ ਆਫ ਇੰਗਲਿਸ਼ ਰੱਖ ਲਿਆ ਸੀਗਾ, B A, B Com, B C A ਜਦੋਂ ਤੁਸੀਂ ਕਰ ਲਈ, ਉਸ ਤੋਂ ਬਾਅਦ ਤੁਸੀਂ B.ED ਵਿੱਚ ਐਡਮਿਸ਼ਨ ਲਈ, ਉੱਥੇ ਤੁਸੀਂ ਟੀਚਿੰਗ ਆਫ ਇੰਗਲਿਸ਼ ਰੱਖ ਲਿਆ ਤੇ ਇੱਕ ਹੋਰ ਤੁਹਾਨੂੰ ਸਬਜੈਕਟ ਦੇ ਦਿੱਤਾ ਗਿਆ। ਤੇ ਜਦੋਂ ਟੀਚਿੰਗ ਆਫ ਇੰਗਲਿਸ਼ ਸਬਜੈਕਟ ਤੁਸੀਂ ਰੱਖ ਲਿਆ, B.ED ਤੁਹਾਡੀ ਕੰਪਲੀਟ ਹੋ ਗਈ, ਤੁਸੀਂ ਫਿਰ ਵੀ ਟੀਚਰ ਬਣਨ ਦੇ ਲਈ ਐਲੀਜੀਬਲ ਨਹੀਂ ਹੈਗੇ ਹੋ ਪੀਐਸ ਟੈਟ ਪਾਸ ਕਰਨ ਤੋਂ ਬਾਅਦ। ਐਂਡ ਇਹ ਮੈਂ ਸਿਰਫ ਤੇ ਸਿਰਫ ਪੰਜਾਬ ਦੇ ਲਈ ਹੀ ਗੱਲ ਕਰ ਰਿਹਾ ਕਿ ਜਿਹੜੇ ਪੰਜਾਬ ਦੇ ਵਿੱਚ ਸਟੂਡੈਂਟਸ ਹੈਗੇ ਆ ਉਹਨਾਂ ਦੀ ਗੱਲ ਕਰ ਰਿਹਾ, ਜਿਨ੍ਹਾਂ ਨੇ ਇਨ ਫਿਊਚਰ ਮਾਸਟਰ ਕਾਡਰ ਦਾ ਪੇਪਰ ਦੇਣਾ ਆ। ਤੇ ਜਦੋਂ ਤੁਸੀਂ B.ED ਕਰ ਲਈ, ਗ੍ਰੈਜੂਏਸ਼ਨ ਕਰ ਲਈ ਹੈ, ਹੁਣ ਪੀਐਸ ਟੈਟ ਵੀ ਚਲੋ ਮੰਨ ਲੈਂਦੇ ਆ ਕਿ ਤੁਸੀਂ ਪਾਸ ਕਰ ਲਿਆ, ਤੇ ਇਸ ਤੋਂ ਬਾਅਦ ਜਿਹੜੀ ਮੇਨ ਐਲੀਜੀਬਿਲਟੀ ਬਣਾਉਣੀ ਹੁੰਦੀ ਹੈ ਉਹ ਤੁਸੀਂ ਗ੍ਰੈਜੂਏਸ਼ਨ ਦੀ ਬਣਾਉਣੀ ਹੁੰਦੀ ਹੈ ਕਿ ਐਕਚੁਅਲ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਲਿਟਰੇਚਰ ਦਾ ਸਬਜੈਕਟ ਪੜ੍ਹਿਆ ਹੋਇਆ ਕਿ ਨਹੀਂ ਪੜ੍ਹਿਆ ਹੋਇਆ। ਐਂਡ ਇਹ ਗੱਲ ਸਿਰਫ ਅੰਗਰੇਜ਼ੀ ਦੀ ਮੈਂ ਨਹੀਂ ਕਰ ਰਿਹਾ, ਇਹ ਮੈਂ ਹਿੰਦੀ, ਪੰਜਾਬੀ, ਅੰਗਰੇਜ਼ੀ ਤਿੰਨਾਂ ਦੀ ਗੱਲ ਕਰ ਰਿਹਾ ਕਿ ਇੱਕ ਇਲੈਕਟਿਵ ਦਾ ਵਿਸ਼ਾ ਹੁੰਦਾ, ਇਲੈਕਟਿਵ ਦੇ ਵਿਸ਼ਾ ਨੂੰ ਤੁਸੀਂ ਲਿਟਰੇਚਰ ਵੀ ਕਹਿ ਦਿੰਦੇ ਹੋ, ਸਾਹਿਤ। ਤੇ ਤੁਸੀਂ ਜਿਹੜਾ ਇਹ ਸਬਜੈਕਟ ਹੈਗਾ ਤੁਹਾਡੀ ਜਿਹੜੀ ਯੂਨੀਵਰਸਿਟੀ ਹੋਊਗੀ, ਜਿੱਥੋਂ ਤੁਸੀਂ ਗ੍ਰੈਜੂਏਸ਼ਨ ਕੀਤੀ ਸੀਗੀ, ਉੱਥੇ ਜਾ ਕੇ ਜਾਂ ਫਿਰ ਉਹਦੇ ਅੰਡਰ ਕੈਫੇ ਵਗੈਰਾ ਵੀ ਕਾਫੀ ਸਾਰੇ ਖੁੱਲ੍ਹੇ ਹੁੰਦੇ ਆ, ਜਿਹੜੇ ਕਿ ਔਨਲਾਈਨ ਫਾਰਮ ਫਿਲ ਕਰਦੇ ਹੁੰਦੇ ਆ ਐਂਡ ਪ੍ਰਾਈਵੇਟ ਫਾਰਮ ਫਿਲ ਕੀਤੇ ਜਾਂਦੇ ਹੁੰਦੇ ਆ। ਤੇ ਤੁਸੀਂ ਯੂਨੀਵਰਸਿਟੀ ਦਾ ਪਤਾ ਕਰ ਲਿਓ ਕਿ ਐਡੀਸ਼ਨਲ ਪੇਪਰ ਇਹ ਦਵਾਉਂਦੇ ਕਿ ਨਹੀਂ ਦਵਾਉਂਦੇ। ਜਦੋਂ ਸਾਰੀਆਂ ਗੱਲਾਂ ਤੁਸੀਂ ਇਕੱਠੀਆਂ ਕਰ ਲਈਆਂ, ਜਾਣਕਾਰੀ ਇਕੱਠੀ ਕਰ ਲਈ, ਗੱਲਾਂ ਦਾ ਪਤਾ ਕਰ ਲਿਆ, ਤੇ ਫਿਰ ਤੁਸੀਂ ਔਨਲਾਈਨ ਫਾਰਮ ਫਿਲ ਕਰਨਾ ਹੁੰਦਾ। ਔਨਲਾਈਨ ਫਾਰਮ ਫਿਲ ਕਰਨ ਤੋਂ ਬਾਅਦ ਕਹਿ ਸਕਦੇ ਹਾਂ ਕਿ ਜਿਹੜੇ ਪ੍ਰਾਈਵੇਟ ਫਾਰਮ ਤੁਸੀਂ ਫਿਲ ਕੀਤੇ ਆ, ਉਸ ਆਧਾਰ ਤੇ ਤੁਸੀਂ ਜਿਹੜੇ ਪੇਪਰ ਹੈਗੇ ਆ, ਤੁਸੀਂ ਉਹ ਦੇ ਸਕਦੇ ਹੋ। ਜਿਵੇਂ ਇੰਗਲਿਸ਼ ਲਿਟਰੇਚਰ ਦਾ ਜਿਹੜਾ ਪੇਪਰ ਹੈਗਾ ਆ, ਤੁਸੀਂ ਇੱਕ ਸਾਲ ਦੇ ਵਿੱਚ ਹੀ ਛੇ ਪੇਪਰ ਦੇ ਸਕਦੇ ਹੋ। ਹੁਣ ਇਹ ਵੀ ਗੱਲ ਮੈਟਰ ਕਰਦੀ ਹੈ ਕਿ ਜਦੋਂ ਤੁਸੀਂ ਗ੍ਰੈਜੂਏਸ਼ਨ ਕੀਤੀ ਸੀਗੀ, ਉਦੋਂ ਐਨੂਅਲ ਸਿਸਟਮ ਹੈਗਾ ਸੀ ਜਾਂ ਫਿਰ ਸਮੈਸਟਰ ਸਿਸਟਮ ਹੈਗਾ ਸੀ। ਜੇਕਰ ਸਮੈਸਟਰ ਸਿਸਟਮ ਹੈਗਾ ਸੀਗਾ, ਫਿਰ ਤਾਂ ਕਹਿ ਸਕਦੇ ਹਾਂ ਕਿ ਇੱਕ ਸਾਲ ਦੇ ਵਿੱਚ ਤੁਹਾਡੇ ਤਿੰਨ ਤਿੰਨ ਪੇਪਰ ਦਿੱਤੇ ਜਾਣਗੇ। ਜਿਵੇਂ ਪਹਿਲਾ, ਤੀਜਾ ਤੇ ਪੰਜਵਾਂ ਸਮੈਸਟਰ ਦਾ ਜਿਹੜਾ ਪੇਪਰ ਹੈਗਾ, ਇੱਕ ਟਾਈਮ ਤੇ ਦਿੱਤਾ ਜਾਊਗਾ, ਤੇ ਦੂਜਾ, ਚੌਥਾ, ਛੇਵਾਂ ਸਮੈਸਟਰ ਦਾ ਜਿਹੜਾ ਪੇਪਰ ਹੈਗਾ, ਇੱਕ ਟਾਈਮ ਤੇ ਦਿੱਤਾ ਜਾਊਗਾ। ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਇੱਕ ਸਾਲ ਦੇ ਵਿੱਚ ਹੀ ਸਾਰੇ ਐਡੀਸ਼ਨਲ ਪੇਪਰ ਦੇ ਸਕਦੇ ਹੋ। ਜੇਕਰ ਤੁਹਾਡੀ ਯੂਨੀਵਰਸਿਟੀ ਆਫਰ ਕਰ ਰਹੀ ਹੈ ਐਡੀਸ਼ਨਲ ਪੇਪਰ ਦੇਣ ਦੇ ਲਈ, ਫਿਰ ਤੁਸੀਂ ਉਹ ਆਪਦਾ ਜਿਹੜਾ ਸਬਜੈਕਟ ਦਾ ਪੇਪਰ ਹੈਗਾ, ਤੁਸੀਂ ਉਹ ਦੇ ਸਕਦੇ ਹੋ ਐਂਡ ਤੁਹਾਡੀ ਜਿਹੜੀ B.ED ਵਿੱਚ ਐਲੀਜੀਬਿਲਟੀ ਹੈਗੀ ਹੈ, ਉਹ ਬਣਾ ਸਕਦੇ ਹੋ। ਕਾਫੀ ਵਾਰ ਸਟੂਡੈਂਟ ਨੂੰ ਨਹੀਂ ਪਤਾ ਹੁੰਦਾ ਇਹਨਾਂ ਗੱਲਾਂ ਬਾਰੇ, ਐਂਡ ਮੈਨੂੰ ਇਸ ਗੱਲ ਦਾ ਵੀ ਪਤਾ ਕਿ ਇਹੋ ਜਿਹੀਆਂ ਵੀਡੀਓਜ਼ ਤੇ ਕੋਈ ਜ਼ਿਆਦਾ ਵਿਊਜ਼ ਤਾਂ ਨਹੀਂ ਆਉਂਦੇ, ਬਟ ਹੋ ਸਕਦਾ ਕਿ ਪੰਜਾਹ ਸੌ ਬੱਚਿਆਂ ਦੇ ਲਈ ਇਹ ਵੀਡੀਓ ਯੂਜ਼ਫੁਲ ਹੋਵੇ, ਉਹਨਾਂ ਨੂੰ ਨਾ ਪਤਾ ਹੋਵੇ ਕਿ ਯਾਰ ਅਸੀਂ B.ED ਤਾਂ ਕਰ ਲਈ ਆ, ਬਟ ਆਪਾਂ ਕਿਉਂ ਨਾ ਕੰਬੀਨੇਸ਼ਨ ਬਣਾ ਲਈਏ ਪ੍ਰੋਪਰ। ਸੋ ਇਸ ਤਰ੍ਹਾਂ ਤੁਸੀਂ ਐਡੀਸ਼ਨਲ ਪੇਪਰ ਦੇ ਕੇ ਆਪਦਾ ਜਿਹੜਾ ਕੰਬੀਨੇਸ਼ਨ ਹੈਗਾ ਆ, ਦੋ ਨਾ ਸਹੀ ਇੱਕ ਸਬਜੈਕਟ ਦਾ ਤਾਂ ਬਣਾ ਹੀ ਸਕਦੇ ਹੋ। ਸੋ ਇਹ ਸੀਗੀ ਛੋਟੀ ਜੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ। Thank you so much for watching. God bless you all.